ਇਹੋ ਜਿਹੇ ਹੱਥਾਂ ਦੇ ਵਿੱਚ ਕੀ ਤੁਸੀਂ ਜਾਦੂ ਕੀਤਾ ਵਾ, ਕੀ ਮਿਲਾ ਕੇ ਤੁਸੀਂ ਲੋਕਾਂ ਨੂੰ ਖਿਲਾ ਰਹੇ ਆ ਕਿ ਲੋਕ ਸਾਰੇ ਫੈਨ ਹੋਈ ਫਿਰਦੇ ਆ?
ਪੇਂਡੂ ਤਰੀਕੇ ਨਾਲ, ਪਰ ਜਿਵੇਂ ਆਪਣਾ ਵਿਰਸਾ ਆ, ਪੰਜਾਬੀ ਵਿਰਸਾ, ਉਸ ਤਰੀਕੇ ਨਾਲ ਹੀ ਖਾਣਾ ਤਿਆਰ ਕਰਕੇ ਖਿਲਾਉਣਾ, ਮੇਰੀ ਇਹੀ ਸੋਚ ਹੈ ਸਾਰਿਆਂ ਨੂੰ ਬਸ। ਫਿਰ ਇਸ ਲਈ ਮੈਂ ਇਹ ਸਾਰਾ ਸੈਟਅਪ ਵੀ ਸ਼ੁਰੂ ਕੀਤਾ।
ਨਾ ਕੋਈ ਆਲੇ ਦੁਆਲੇ ਰਾਹ ਵਾ, ਨਾ ਕਿੱਦਾਂ ਵਾ, ਤੁਸੀਂ ਚੌਰਾਹੇ ਤੇ ਬੈਠ ਕੇ ਸ਼ੁਰੂ ਕਰ ਲਿਆ, ਮਨ ਦੇ ਵਿੱਚ ਕੀ ਆਇਆ ਸੀ?
ਨਾ ਜੀ, ਮੈਨੂੰ ਨਹੀਂ ਕੋਈ ਸ਼ਰਮ ਮਹਿਸੂਸ ਹੁੰਦੀ, ਮੈਨੂੰ ਤਾਂ ਫਕਰ ਮਹਿਸੂਸ ਹੁੰਦਾ ਹੈ ਵੀ ਮੈਂ ਮਿਹਨਤ ਕੀਤੀ ਹੈ। ਇਹ ਛੋਟਾ ਜਿਹਾ ਦਿਖਣ ਨੂੰ ਛੋਟਾ ਆ, ਮਿਹਨਤ ਕਰੋ ਤਾਂ ਬਹੁਤ ਵਧੀਆ ਹੈ ਸਾਰਾ ਕੁਝ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਆਪਣੇ ਪੈਰਾਂ ਤੇ ਖੜੇ ਹੋਣਾ ਜ਼ਰੂਰੀ ਆ, ਕਿਸੇ ਦੇ ਹੱਥ ਵੱਲ ਨਾ ਦੇਖੋ। ਜਦੋਂ ਵੀ ਆਪਾਂ ਕਿਸੇ ਦੇ ਹੱਥ ਵੱਲ ਦੇਖਦੇ ਆ ਤਾਂ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਨੇ। ਕਿ ਸ਼ਿਕਾਇਤਾਂ ਨਾਲ ਕੁਝ ਨਹੀਂ ਹੋਣਾ ਜੀ, ਘਰੋਂ ਨਿਕਲੋ, ਸ਼ਰਮ ਨੂੰ ਛੱਡੋ, ਆਪਣੇ ਜੋ ਵੀ ਤੁਹਾਡੇ 'ਚ ਹੁਨਰ ਹੈ ਉਹਨੂੰ ਕਰੋ ਸ਼ੁਰੂ ਕੰਮ, ਆਪਦਾ ਕੰਮ ਸ਼ੁਰੂ ਕਰੋ। ਆਪਾਂ ਪੰਜਾਬੀਆਂ ਨੇ ਸ਼ਰਮ ਮਹਿਸੂਸ ਕਰ ਕਰਕੇ ਸਾਰਾ ਕੰਮ ਆਪਾਂ ਪਰਦੇਸੀਆਂ ਨੂੰ ਦੇਤਾ, ਆਪ ਆਪਣੇ ਸਾਰੇ ਕੰਮ ਛੱਡਤੇ ਆਪਾਂ ਨੇ। ਇੱਥੇ ਕੰਮ ਸੰਭਾਲੋ, ਆਪਣੇ ਪੰਜਾਬ ਨੂੰ ਸੰਭਾਲੋ, ਇੱਥੇ ਰਹੋ।
ਬਈ ਪੰਜਾਬੀ ਸੱਭਿਆਚਾਰ ਨੂੰ ਫਿਰ ਤੋਂ ਤਾਜ਼ਾ ਕਰਵਾਉਣ ਦੇ ਲਈ ਪਹੁੰਚ ਚੁੱਕੇ ਹਾਂ ਢੀਂਡਸਾ ਰਸੋਈ ਦੇ ਵਿੱਚ, ਜਿੱਥੇ ਸੰਦੀਪ ਕੌਰ ਜੀ ਲੱਗੇ ਹੋਏ ਨੇ। ਮੱਕੀ ਦੀ ਰੋਟੀ, ਸਰੋਂ ਦਾ ਸਾਗ, ਚਾਟੀ ਦੀ ਲੱਸੀ, ਪੂਰਾ ਪ੍ਰਬੰਧ ਕਰੀ ਬੈਠੇ ਨੇ, ਚਾਰ ਚੰਨ ਇਹਨਾਂ ਨੇ ਲਗਾ ਦਿੱਤੇ ਆ। ਸੋ ਭੈਣੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
ਧੰਨਵਾਦ ਜੀ।
ਪੂਰਾ ਮਾਹੌਲ ਤੁਸੀਂ ਤਾਂ ਬੰਨਿਆ ਹੋਇਆ ਵਾ। ਮੈਂ ਨਾ ਇਹਨਾਂ ਨਾਲ ਗੱਲ ਕੀਤੀ ਕਿ ਤੁਹਾਡੇ ਚਰਚੇ ਬਹੁਤ ਹੋ ਰਹੇ ਆ, ਮੈਨੂੰ ਕਹਿੰਦੇ ਮੈਂ ਵਾਇਰਲ ਹੋ ਗਈ, ਕਹਿੰਦੀ ਮੈਂ ਤਾਂ ਰੋਟੀਆਂ ਪਕਾਉਣ 'ਚ ਇੰਨਾ ਬਿਜ਼ੀ ਰਹਿੰਦੀ ਆ, ਮੈਨੂੰ ਪਤਾ ਹੀ ਨਹੀਂ ਲੱਗਦਾ ਵਾਇਰਲ ਦਾ। ਸੋ ਤੁਸੀਂ ਇਸ ਵੇਲੇ ਜ਼ਿਆਦਾ ਚਰਚਾ ਦੇ ਵਿੱਚ ਬਣੇ ਹੋਏ ਹੋ, ਕਿੱਦਾਂ ਦਾ ਐਕਸਪੀਰੀਅੰਸ ਤੁਹਾਡਾ ਚੱਲ ਰਿਹਾ ਵਾ? ਮੱਕੀ ਦੀ ਰੋਟੀ ਰੜ ਰਹੀ ਆ, ਸਰੋਂ ਦਾ ਸਾਗ ਬਣਿਆ ਹੋਇਆ ਵਾ, ਕਦੋਂ ਤੋਂ ਇਹ ਕੰਮ ਸ਼ੁਰੂ ਕੀਤਾ?
ਇਹ ਤਿੰਨ ਅਕਤੂਬਰ ਤੋਂ ਸ਼ੁਰੂ ਕੀਤਾ ਸੀਗਾ ਜੀ। ਬਾਕੀ ਵਾਇਰਲ ਵਾਲਾ ਤਾਂ ਸਾਨੂੰ ਪਤਾ ਨਹੀਂ, ਟਾਈਮ ਹੀ ਨਹੀਂ ਹੈਗਾ ਜੀ ਇੰਨਾ।
ਹਾਂ।
ਹਾਂਜੀ, ਰੋਟੀ ਪਾਣੀ ਬਣਾਈ ਜਾਂਦੇ ਆ ਬਸ, ਐਵੇਂ ਟਾਈਮ ਨਿਕਲ ਜਾਂਦਾ, ਸਾਰਾ ਦਿਨ ਨਿਕਲ ਜਾਂਦਾ। ਸ਼ਾਮ ਨੂੰ ਤਿਆਰੀ ਕਰਦੇ ਆ, ਸ਼ਾਮ ਨੂੰ ਸਵੇਰੇ ਤਿੰਨ ਵਜੇ ਫੇਰ ਉੱਠ ਜਾਂਦੇ ਆ ਜੀ, ਤੇ ਐਵੇਂ ਦਿਨ ਨਿਕਲ ਜਾਂਦਾ ਫੇਰ। ਪਤਾ ਨਹੀਂ ਵਾਇਰਲ ਵਾਲਾ ਤਾਂ ਮੈਨੂੰ ਪਤਾ ਨਹੀਂ ਜੀ।
ਤੁਸੀਂ ਤਾਂ ਪੂਰਾ ਇੱਥੇ ਮਤਲਬ ਪੰਜਾਬੀ ਸੱਭਿਆਚਾਰ ਹੈ, ਉਹ ਪਿੰਡ ਦਾ ਜਿਹੜਾ ਘਰ ਦਾ ਖਾਣਾ ਹੁੰਦਾ, ਪੂਰਾ ਇਹਨਾਂ ਨੇ ਉਹ ਰਸੋਈ ਜਿਹੜੀ ਆ ਢੀਂਡਸਾ ਦੇ ਨਾਮ ਤੋਂ ਜਿਹੜੀ ਤਿਆਰ ਕਰ ਦਿੱਤੀ ਆ। ਸੋ ਮੈਂ ਦੇਖ ਰਹੀ ਹਾਂ ਲੋਕ ਇੱਥੇ ਆ ਰਹੇ ਆ ਨਾ, ਕਾਫੀ ਜ਼ਿਆਦਾ ਭੀੜ ਸੀ ਜਦੋਂ ਅਸੀਂ ਵੀ ਆਏ, ਲੋਕ ਕਾਫੀ ਜ਼ਿਆਦਾ ਪਸੰਦ ਕਰ ਰਹੇ ਆ। ਇਹੋ ਜਿਹੇ ਹੱਥਾਂ ਦੇ ਵਿੱਚ ਕੀ ਤੁਸੀਂ ਜਾਦੂ ਕੀਤਾ ਵਾ, ਕੀ ਮਿਲਾ ਕੇ ਤੁਸੀਂ ਲੋਕਾਂ ਨੂੰ ਖਿਲਾ ਰਹੇ ਆ ਕਿ ਲੋਕ ਸਾਰੇ ਫੈਨ ਹੋਈ ਫਿਰਦੇ ਆ?
ਹਾਂਜੀ, ਇਹ ਤਾਂ ਜੀ ਆਪਣਾ ਪੰਜਾਬ ਪੰਜਾਬੀ ਜਿਹੜਾ ਪੇਂਡੂ ਵਿਰਸਾ ਆ, ਆਪਾਂ ਜਿਹੜਾ ਖਾਣਾ ਬਣਾਉਣ ਦਾ ਤਰੀਕਾ, ਉਹੀ ਤਰੀਕੇ ਨਾਲ ਆਪਾਂ ਪਿੰਡਾਂ ਵਾਲੇ ਨਾਲ ਬਣਾ ਰਹੇ ਹਾਂ ਤੇ ਉਹਦੇ ਨਾਲ ਹੀ ਖਾਣਾ ਖਿਲਾ ਰਹੇ ਹਾਂ ਆਪਾਂ, ਫਿਰ ਉਹੀ ਸਵਾਦ ਆ ਪਿੰਡਾਂ ਵਾਲਾ ਹੀ ਖਾਣੇ ਦਾ। ਹਾਂਜੀ, ਤੇ
ਜਿੱਦਾਂ ਘਰ ਦੇ ਵਿੱਚ ਸਾਨੂੰ ਜਿਹੜਾ ਵਾ ਆਪਣੇ ਹਨਾ ਬੇਬੇ ਦੀ ਹੱਥ ਦਾ ਸਵਾਦ ਆਂਦਾ, ਪੂਰਾ ਪਰੋਸ ਰਹੇ ਆ ਫਿਰ ਲੋਕਾਂ ਨੂੰ ਘਰ ਦਾ ਸਵਾਦ।
ਹਾਂਜੀ, ਉਹੀ ਸਵਾਦ, ਹਾਂਜੀ, ਉਹੀ ਖਾਣਾ ਤੇ ਫਰੈਸ਼ ਪਿਓਰ, ਆਪਾਂ ਬਿਲਕੁਲ ਸਾਫ ਸੁਥਰਾ ਖਾਣਾ, ਉਹੀ ਪਿਓਰ ਵਧੀਆ ਸਵਾਦ ਵਾਲਾ ਜੀ ਆਪਾਂ ਪਰੋਸ ਰਹੇ ਹਾਂ ਖਾਣਾ ਸਾਰਿਆਂ ਨੂੰ।
ਮੈਂ ਦੇਖ ਰਹੀ ਹਾਂ ਬਟਰ ਇੱਥੇ ਹੈ ਹਨਾ, ਸਰੋਂ ਦਾ ਸਾਗ ਤੁਸੀਂ ਉਹ ਮਤਲਬ ਚਾਟੀਆਂ ਜਿਹੜੀਆਂ ਤੁਸੀਂ ਉਹਦੇ ਲਈ ਯੂਜ਼ ਕਰਦੇ ਹੋ, ਇਹ ਮਤਲਬ ਕਿੱਦਾਂ ਪੂਰਾ ਪੁਰਾਣਾ ਸੱਭਿਆਚਾਰ ਉਹੀ ਦਿਖਾਣਾ ਸੀ, ਕਿਵੇਂ ਸੋਚਿਆ ਕਿ ਇਹ ਸਾਰੀਆਂ ਚੀਜ਼ਾਂ ਰੱਖ ਕੇ ਹੀ ਮੈਂ ਜਿਹੜਾ ਤਿਆਰ ਕਰਨਾ ਖਾਣਾ?
ਇਹ ਦਿਖਾਣਾ ਨਹੀਂ ਜੀ, ਆਪਾਂ ਬਣਾਉਣਾ ਹੀ ਆ।
ਪੇਂਡੂ ਤਰੀਕੇ ਨਾਲ, ਪਰ ਜਿਵੇਂ ਆਪਣਾ ਵਿਰਸਾ ਆ, ਪੰਜਾਬੀ ਵਿਰਸਾ, ਉਸ ਤਰੀਕੇ ਨਾਲ ਇਹ ਖਾਣਾ ਤਿਆਰ ਕਰਕੇ ਖਿਲਾਉਣਾ।
ਹੂੰ ਹੂੰ
ਮੇਰੀ ਇਹੀ ਸੋਚ ਹੈ ਸਾਰਿਆਂ ਨੂੰ ਬਸ। ਫਿਰ ਇਸ ਲਈ ਮੈਂ ਇਹ ਸਾਰਾ ਸੈਟਅਪ ਵੀ ਸ਼ੁਰੂ ਕੀਤਾ ਅਤੇ ਸਾਰੇ ਹੁਣ ਪਿਆਰ ਵੀ ਦੇ ਰਹੇ ਆ।
ਹੂੰ ਹਾਂ ਹੂੰ
ਅਤੇ ਇੱਕ ਸੁਨੇਹਾ ਵੀ ਆ ਵੀ ਜਿਹੜੇ ਵੀ ਆਪਣੇ ਪੰਜਾਬੀ ਨੇ, ਕੋਈ ਵੀ ਜੋ ਆਪਾਂ ਨੂੰ ਕੰਮ ਆਉਂਦਾ ਆ, ਉਹ ਬਾਹਰ ਨਿਕਲੋ, ਕੰਮ ਕਰੋ, ਮਿਹਨਤ ਕਰੋ, ਆਪਣਾ ਕੋਈ ਸੈਟਅਪ ਕਰੋ, ਬਾਹਰ ਨੂੰ ਨਾ ਭੱਜੋ, ਪੰਜਾਬ ਨੂੰ ਸੰਭਾਲੋ, ਇੱਥੇ ਮਿਹਨਤ ਕਰੋ।
ਹੂੰ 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 ਮੈਂ ਅ, ਬਹੁਤ ਸਾਰੇ ਆਪਾਂ ਲੋਕ ਦੇਖਦੇ ਆ ਨਾ ਕਿ ਬਾਹਰ ਚਲੇ ਜਾਂਦੇ ਆ, ਉਹਨਾਂ ਨੂੰ ਲੱਗਦਾ ਕਿ ਇੱਥੇ ਹੀ ਕੰਮ ਕਰਨਾ ਵਾ। ਨਿੱਕੇ ਜਿਹੇ ਕੰਮ ਨੂੰ ਸ਼ਾਇਦ ਉਹ ਆਪਣੇ ਆਪ ਨੂੰ ਬੇਇੱਜ਼ਤੀ ਮਹਿਸੂਸ ਕਰਦੇ ਆ। ਤੁਹਾਨੂੰ ਤਾਂ ਨਹੀਂ ਕਦੇ ਇੱਦਾਂ ਮਨ ਦੇ ਵਿੱਚ ਹੋਇਆ ਕਿ ਮੈਂ ਸੜਕ ਕਿਨਾਰੇ ਬੈਠੀ ਆ, ਨਾ ਕੋਈ ਆਲੇ ਦੁਆਲੇ ਰਾਹ ਵਾ, ਨਾ ਕਿੱਦਾਂ ਵਾ, ਤੁਸੀਂ ਚੌਰਾਹੇ ਤੇ ਬੈਠ ਕੇ ਸ਼ੁਰੂ ਕਰ ਲਿਆ, ਮਨ ਦੇ ਵਿੱਚ ਕੀ ਆਇਆ ਸੀ?
ਨਾ ਜੀ, ਮੈਨੂੰ ਨਹੀਂ ਕੋਈ ਸ਼ਰਮ ਮਹਿਸੂਸ ਹੁੰਦੀ, ਮੈਨੂੰ ਤਾਂ ਫਕਰ ਮਹਿਸੂਸ ਹੁੰਦਾ ਵੀ ਮੈਂ ਮਿਹਨਤ ਕੀਤੀ ਹੈ, ਬਾਹਰ ਨਿਕਲੀ ਹਾਂ ਘਰੋਂ ਅਤੇ ਆਪਣਾ ਥੋੜ੍ਹਾ ਛੋਟਾ ਜਿਹਾ ਸੈਟਅਪ ਕੀਤਾ ਆ ਸ਼ੁਰੂ।
ਹੂੰ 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 ਹੂੰ
ਅਤੇ ਇਹ ਛੋਟਾ ਜਿਹਾ ਦਿਖਣ ਨੂੰ ਛੋਟਾ ਆ, ਮਿਹਨਤ ਕਰੋ ਤਾਂ ਬਹੁਤ ਵਧੀਆ ਹੈ, ਸਾਰਾ ਕੁਛ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਹੈ।
ਹੂੰ ਲੱਗਦਾ ਜਦੋਂ ਲੋਕ ਆ ਕੇ ਤਾਰੀਫ ਕਰਦੇ ਆ ਤਾਂ ਮਿਹਨਤ ਦਾ ਮੁੱਲ ਮਿਲ ਜਾਂਦਾ ਉਹਨਾਂ ਦੇ ਬੋਲਾਂ 'ਚ।
ਬਿਲ ਬਿਲਕੁਲ ਜੀ, ਜਦੋਂ ਵੀ ਖਾਣਾ ਖਾ ਕੇ ਬੋਲਦੇ ਨੇ, ਨੱਬੇ ਪਰਸੈਂਟ ਸਾਰੇ ਬੋਲ ਕੇ ਹੀ ਜਾਂਦੇ ਆ ਜੀ, ਨਾਈਨਟੀ ਨਾਈਨ ਪਰਸੈਂਟ ਹੀ ਬੋਲਦੇ ਆ ਉਸ ਤਾਂ ਵੀ ਖਾਣਾ ਬਹੁਤ ਟੇਸਟੀ ਆ, ਅਤੇ ਮੇਰੇ ਦਿਲ ਨੂੰ ਖੁਸ਼ੀ ਹੁੰਦੀ ਆ, ਮਿਹਨਤ ਹੋਰ ਮਿਹਨਤ ਕਰਨ ਨੂੰ ਦਿਲ ਕਰਦਾ ਫਿਰ ਹੋਰ ਜ਼ਿਆਦਾ।
ਹੂੰ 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 ਤੇ ਘਰ ਦੇ ਵਿੱਚ ਵੀ ਐਵੇਂ ਹੀ ਸਵਾਦ ਖਾਣਾ ਬਣਾਉਂਦੇ ਸੀ ਤਾਂ ਸੋਚ ਲਿਆ ਕਿ ਮੈਂ ਸਰੋਂ ਦਾ ਸਾਗ ਮੱਕੀ ਦੀ ਰੋਟੀ ਲੈ ਕੇ ਆਣੀ, ਕੀ ਸੋਚਿਆ ਸੀ?
ਕੱਲਾ ਸਰ੍ਹੋਂ ਦਾ ਸਾਗ ਮੱਕੀ ਦੀ ਰੋਟੀ ਨਹੀਂ ਸਵਾਦ ਬਣਾਉਂਦੀ ਮੈਂ, ਹਰ ਡਿਸ਼ ਟੇਸਟੀ ਬਣਾਉਂਦੀ ਹਾਂ ਅਤੇ ਮੇਰੇ ਬੱਚੇ ਤਾਂ ਸ਼ਾਇਦ ਬਾਹਰ ਕਿਸੇ ਦਾ ਜ਼ਿਆਦਾ ਪਸੰਦ ਨਹੀਂ ਕਰਦੇ।
ਹੂੰ ਹੂੰ
ਹਾਂਜੀ, ਬਾਕੀ ਤੁਸੀਂ ਉਹਨਾਂ ਦਾ ਰਿਵਿਊ ਲੈ ਸਕਦੇ ਹੋ, ਮੇਰੇ ਬੱਚੇ ਖੁਦ ਖਾਣਾ ਵੀ ਮੰਮਾ ਕਿੱਦਾਂ ਬਣਾਉਂਦੇ ਆ।
ਸੋ ਬਿਲ ਬਿਲਕੁਲ, ਇਹ ਸੰਦੀਪ ਕੌਰ ਜੀ ਨੇ, ਇਹਨਾਂ ਦੇ ਦੋ ਬੇਟੇ ਨੇ, ਉਹ ਵੀ ਜਿਹੜੇ ਇਹਨਾਂ ਦੀ ਪੂਰੀ ਮਦਦ ਕਰਵਾਉਂਦੇ ਆ। ਇਹਨਾਂ ਦੇ ਭੈਣ ਨੇ, ਕਸਟਮਰ ਆ ਰਿਹਾ, ਲਗਾਤਾਰ ਆਪਣੀ ਭੈਣ ਦੇ ਨਾਲ ਨਾ ਹੱਥ ਨਾਲ ਹੱਥ, ਬਾਂਹ ਨਾਲ ਬਾਂਹ ਜੋੜ ਕੇ ਖੜੇ ਆ। ਕਈ ਵਾਰ ਤਾਂ ਅਸੀਂ ਇਹ ਵੀ ਕਹਿ ਦਿੰਦੇ ਆ ਕਿ ਭੈਣ ਭਾਈ ਵੀ ਇੱਕ ਟਾਈਮ ਤੇ ਬਦਲ ਜਾਂਦੇ ਆ, ਪਰ ਤੁਹਾਡੀ ਭੈਣ ਪੂਰਾ ਤੁਹਾਡਾ ਇੱਥੇ ਸਾਥ ਦੇ ਰਹੀ ਆ।
ਹਾਂਜੀ ਹਾਂਜੀ, ਦੋਨੋਂ ਭੈਣਾਂ ਅਸੀਂ ਮਿਲ ਕੇ ਹਮੇਸ਼ਾ ਜ਼ਿੰਦਗੀ 'ਚ ਮਿਲ ਕੇ ਹੀ ਰਹੇ ਹਾਂ ਹਮੇਸ਼ਾ ਤੋਂ, ਸ਼ੁਰੂ ਤੋਂ ਹੀ।
ਤੇ ਤੇ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਆ, ਕੀ ਕਰਦੇ ਨੇ ਤੁਹਾਡੇ ਹਸਬੈਂਡ, ਬੱਚਿਆਂ ਦਾ ਕੀ ਅੱਗੇ ਮਤਲਬ ਪੜ੍ਹਦੇ ਨੇ ਜਾਂ ਕੀ ਨੇ?
ਬੱਚੇ ਬੱਚੇ ਸਟੱਡੀ ਕਰਦੇ ਆ ਜੀ, ਦੋਨੋਂ ਬੱਚੇ ਸਟੱਡੀ ਕਰਦੇ ਆ ਅਤੇ ਘਰ 'ਚ ਹਸਬੈਂਡ ਨੇ ਜੋਬ ਕਰਦੇ ਨੇ ਪੰਜਾਬ ਪੁਲਿਸ ਵਿੱਚ ਜੀ।
ਹੂੰ ਹੂੰ ਅੱਛਾ, ਪੰਜਾਬ ਪੁਲਿਸ ਦੇ ਵਿੱਚ ਸਰਕਾਰੀ ਨੌਕਰੀ ਕਰਦੇ ਨੇ।
ਹਾਂਜੀ ਹਾਂਜੀ।
ਫਿਰ ਮੈਂ ਤਾਂ ਕਹਿੰਦੀ ਤੁਹਾਨੂੰ ਤਾਂ ਲੋੜ ਹੀ ਨਹੀਂ ਸੀ, ਸਰਕਾਰੀ ਨੌਕਰੀ ਘਰ ਦੇ ਵਿੱਚ ਹੈਗੀ ਆ, ਫਿਰ ਕੀ ਲੋੜ ਪੈ ਗਈ?
ਪਹਿਲਾਂ ਆਰਮੀ ਵਿੱਚ ਵੀ ਜੋਬ ਕੀਤੀ ਹੋਈ ਹੈ ਜੀ ਉਹਨਾਂ ਨੇ, ਦੋ ਦੋ ਜੋ ਹਾਂਜੀ ਜੋਬ ਨੇ ਉਹਨਾਂ ਦੀਆਂ।
ਹਾਂ। ਹੂੰ
ਲੋੜ ਤਾਂ ਜੀ ਇਹ ਹੈਗੀ ਆ, ਅੱਜ ਦੇ ਜ਼ਮਾਨੇ ਦੇ ਵਿੱਚ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਜ਼ਰੂਰੀ ਆ, ਕਿਸੇ ਦੇ ਹੱਥ ਵੱਲ ਨਾ ਦੇਖੋ।
ਹੂੰ ਹੂੰ
ਜਦੋਂ ਵੀ ਆਪਾਂ ਕਿਸੇ ਦੇ ਹੱਥ ਵੱਲ ਦੇਖਦੇ ਹਾਂ ਤਾਂ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਨੇ।
ਹੂੰ
ਇਸ ਲਈ ਆਪਣੇ ਮਿਹਨਤ ਕਰੋ, ਆਪਣਾ ਕੰਮ ਕਰੋ, ਆਪ ਆਪਦੇ ਪੈਸੇ ਕਮਾਓ, ਫਕਰ ਨਾਲ ਖਰਚ ਕਰੋ, ਫਕਰ ਨਾਲ ਜੋ ਵੀ ਕਰੋ ਆਪ।
ਬਹੁਤ ਸਾਰੀਆਂ ਔਰਤਾਂ ਘਰੇ ਬੈਠੀਆਂ ਤੁਹਾਨੂੰ ਦੇਖ ਰਹੀਆਂ ਵਾ, ਤੁਸੀਂ ਇਸ ਵੇਲੇ ਉਹਨਾਂ ਦੇ ਲਈ ਇਨਸਪੀਰੇਸ਼ਨ ਬਣ ਚੁੱਕੇ ਹੋ। ਸੋ ਉਹਨਾਂ ਔਰਤਾਂ ਨੂੰ ਕੀ ਕਹਿਣਾ ਚਾਹੋਗੇ ਕਿ ਘਰ ਤੋਂ ਨਿਕਲ ਕੇ ਹੀ ਜ਼ਿੰਦਗੀ ਬਣਾਈ ਜਾ ਸਕਦੀ ਹੈ ਜਾਂ ਸ਼ਿਕਵੇ ਸ਼ਿਕਾਇਤਾਂ ਨਾਲ ਕੁਝ ਨਹੀਂ ਹੋਣਾ?
ਨਹੀਂ ਨਹੀਂ, ਸ਼ਿਕਵੇ ਸ਼ਿਕਾਇਤਾਂ ਨਾਲ ਕੁਛ ਨਹੀਂ ਹੋਣਾ ਜੀ। ਘਰੋਂ ਨਿਕਲੋ, ਸ਼ਰਮ ਨੂੰ ਛੱਡੋ, ਆਪਣੇ ਨੂੰ ਕਾ ਜੋ ਵੀ ਤੁਹਾਡੇ 'ਚ ਹੁਨਰ ਹੈ ਉਹਨੂੰ ਕਰੋ ਸ਼ੁਰੂ ਕੰਮ, ਆਪਦਾ ਕੰਮ ਸ਼ੁਰੂ ਕਰੋ ਅਤੇ ਆਪਣੇ ਪੈਰਾਂ 'ਤੇ ਖੜੋ, ਕੋਈ ਸ਼ਰਮ ਮਹਿਸੂਸ ਨਾ ਕਰੋ।
ਹੂੰ ਹੂੰ
ਆਪਾਂ ਪੰਜਾਬੀਆਂ ਨੇ ਸ਼ਰਮ ਮਹਿਸੂਸ ਕਰ ਕਰਕੇ ਸਾਰਾ ਕੰਮ ਆਪਾਂ ਪਰਦੇਸੀਆਂ ਨੂੰ ਦੇ ਤਾ, ਆਪ ਆਪਣੇ ਸਾਰੇ ਕੰਮ ਛੱਡਤੇ ਆਪਾਂ ਨੇ।
ਹੂੰ
ਇੱਥੇ ਕੰਮ ਸੰਭਾਲੋ, ਆਪਣੇ ਪੰਜਾਬ ਨੂੰ ਸੰਭਾਲੋ, ਇੱਥੇ ਰਹੋ।
ਤੁਸੀਂ ਸਿਰ ਤੇ ਚੁੰਨੀ ਲਈ ਹੋਈ ਆ, ਲਗਾਤਾਰ ਰੋਟੀਆਂ ਬਣਾ ਰਹੇ ਹੋ। ਸੋ ਬਈ ਆ ਇਹਨਾਂ ਦੇ ਬੇਟੇ ਨੇ, ਰੋਟੀਆਂ ਤੁਸੀਂ ਦੇਖ ਸਕਦੇ ਹੋ। ਘਰਾਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਮੁੰਡੇ ਜਿਹੜੇ ਰੋਟੀਆਂ ਨੂੰ ਹੱਥ ਨਹੀਂ ਲਾਉਂਦੇ, ਪਰ ਮਾਂ ਦੇ ਨਾਲ ਪੂਰਾ ਸਾਥ ਦੇ ਰਹੇ ਆ। ਇਹ ਭੈਣ ਆ ਅ, ਦਵਿੰਦਰ ਕੌਰ ਜੀ। ਅ, ਦਵਿੰਦਰ ਕੌਰ ਜੀ, ਲਗਾਤਾਰ ਭੈਣ ਦੇ ਨਾਲ ਹੱਥ ਵਟਾ ਰਹੇ ਹੋ, ਕੀ ਸੋਚ ਕੇ ਮਨ ਦੇ ਵਿੱਚ ਸੋਚਿਆ ਕਿ ਮੈਂ ਤਾਂ ਆਪਣੀ ਭੈਣ ਦੀ ਹੈਲਪ ਕਰਨੀ ਕਰਨੀ ਆ?
ਹਾਂਜੀ ਹਾਂਜੀ, ਪੰਜਾਬੀ ਹੋਣ ਤੇ ਸਾਨੂੰ ਮਾਣ ਹੈ ਤੇ ਅਸੀਂ ਪੰਜਾਬੀਆਂ ਦਾ ਖਾਣਾ ਜੋ ਪਿੰਡਾਂ ਦਾ ਸਾਡਾ ਵਿਰਸਾ ਹੈ, ਉਹੀ ਲੈ ਕੇ ਆਏ ਹਾਂ।
ਹੂੰ ਹੂੰ
ਸਾਰੇ ਇੱਕ ਵਾਰੀ ਆ ਕੇ ਜ਼ਰੂਰ ਟਰਾਈ ਕਰਕੇ ਜਾਇਓ, ਫਿਰ ਸਾਨੂੰ ਦੱਸਿਓ ਕਿੱਦਾਂ ਦਾ ਸਾਡਾ ਟੇਸਟ ਆ।
ਹੂੰ ਰਿਸ਼ਤੇਦਾਰ ਤਾਂ ਇਹ ਸੋਚ ਲੈਂਦੇ ਆ ਵੀ ਸਾਡਾ ਨਾਲ ਦਾ ਵਧੇ ਨਾ, ਪਰ ਤੁਸੀਂ ਤਾਂ ਪੂਰਾ ਸਾਥ ਦੇ ਰਹੇ ਹੋ ਘਰ ਵਾਂਗੂ।
ਹਾਂਜੀ। ਅਸੀਂ ਉਹਨਾਂ ਰਿਸ਼ਤੇਦਾਰਾਂ ਚੋਂ ਨਹੀਂ ਹੈਗੇ, ਸਾਡੇ ਵੀ ਹੈਗੇ ਨੇ ਇੱਦਾਂ ਦੇ ਰਿਸ਼ਤੇਦਾਰ ਜਿਹੜੇ ਨਹੀਂ ਚਾਹੁੰਦੇ ਵੀ ਅੱਗੇ ਵਧੇ ਕੋਈ, ਪਰ ਸਾਡਾ ਤਾਂ ਜੀ ਦੇਖੋ, ਮੇਰੀ ਮਾਂ ਵੀ ਇਹੀ ਹੈ, ਮੇਰੀ ਭੈਣ ਵੀ ਇਹੀ ਹੈ।
ਹੂੰ ਹੂੰ
ਸਾਡੇ ਮਾਂ ਬਾਪ ਨਹੀਂ ਹੈਗੇ, ਤਾਂ ਕਰਕੇ ਮੈਂ ਆਪਣੀ ਭੈਣ ਦੇ ਨਾਲ ਹਮੇਸ਼ਾ ਖੜ੍ਹੀ ਹਾਂ।
ਜਿਹੜੇ ਪੰਜਾਬੀ ਦੇਖ ਰਹੇ ਆ, ਉਹਨਾਂ ਨੂੰ ਅਪੀਲ ਕਰੋਗੇ ਇੱਥੇ ਆ ਕੇ ਤੁਹਾਨੂੰ ਸਪੋਰਟ ਕਰਨ?
ਹਾਂਜੀ ਹਾਂਜੀ, ਇੱਕ ਵਾਰੀ ਆ ਕੇ ਖਾਣਾ ਖਾ ਕੇ ਜਾਣ, ਫਿਰ ਸਾਨੂੰ ਦੱਸਣ ਕਿੱਦਾਂ ਦਾ ਟੇਸਟ ਆ, ਕਿਉਂਕਿ ਅਸੀਂ ਪਿਓਰ ਪੇਂਡੂ ਖਾਣਾ ਆਪਣੇ ਹੱਥ ਨਾਲ ਹੀ ਤਿਆਰ ਕਰਦੇ ਹਾਂ, ਅਸੀਂ ਕੋਈ ਵਰਕਰ ਨਹੀਂ ਰੱਖਿਆ ਹੋਇਆ।
ਹੂੰ ਹੂੰ ਭੈਣ ਦੀਆਂ ਅੱਖਾਂ,
ਹਾਂਜੀ, ਪੂਰੀ ਸਫਾਈ ਦਾ ਧਿਆਨ ਰੱਖਦੇ ਹਾਂ।
ਭੈਣ ਇਮੋਸ਼ਨਲ ਇਮੋਸ਼ਨਲ ਹੋ ਗਈ ਭੈਣ, ਕਹਿੰਦੀ ਹੈ ਨਾ ਮੈਂ ਭੈਣ ਦਾ ਪੂਰਾ।
ਅੱਖਾਂ ਇਸ ਲਈ ਭਰ ਆਈਆਂ ਨਹੀਂ, ਅੱਖਾਂ ਇਸ ਲਈ ਭਰ ਆਈਆਂ ਕਿ ਮੇਰੀ ਮਾਂ ਵੀ ਇਹੀ ਹੈ, ਮੇਰੀ ਭੈਣ, ਸਾਡੇ ਮਾਂ ਬਾਪ ਨਹੀਂ ਹੈਗੇ ਜੀ।
ਹਾਂ ਹੂੰ ਕੋਈ ਗੱਲ ਨਹੀਂ, ਅੱਜ ਇਸੇ ਕਰਕੇ ਤੁਸੀਂ ਅੱਗੇ ਵਧ ਰਹੇ ਹੋ।
ਹਾਂਜੀ।
ਪੂਰਾ ਇਹਨਾਂ ਨੇ ਕੰਮ ਦੇ ਵਿੱਚ ਬਿਲਕੁਲ ਵੀ ਛੋਟਾਪਣ ਮਹਿਸੂਸ ਨਹੀਂ ਕੀਤਾ। ਅ, ਬੇਟਾ ਜਿਹੜਾ ਮੌਜੂਦ ਹੈ, ਤੁਹਾਡਾ ਕੀ ਨਾਮ ਆ?
ਮੇਰਾ ਦੀਪਿੰਦਰਜੀਤ ਸਿੰਘ ਜੀ।
ਦੀਪਿੰਦਰ ਜੀ, ਤੁਸੀਂ ਤਾਂ ਰੋਟੀਆਂ ਹੈ ਮੰਮੀ ਦੇ ਨਾਲ ਪੂਰਾ ਹੱਥ ਵਟਾ ਰਹੇ ਹੋ, ਕੀ ਮਨ ਦੇ ਵਿੱਚ ਆਇਆ ਸੀ ਕਿ ਐਦਾਂ ਬੈਠ ਕੇ ਆਪਾਂ ਆਪਣਾ ਕੰਮ ਸ਼ੁਰੂ ਕਰਨਾ ਵਾ?
ਬਸ ਜੀ, ਲੋੜ ਸੀਗੀ ਟਾਈਮ ਦੀ ਜੀ, ਅਤੇ ਬ ਬਸ ਮਾਸੀ ਤੋਂ ਇਲਾਵਾ ਬਾਕੀ ਹੋਰ ਕਿਸੇ ਨੇ ਸਾਥ ਦਿੱਤਾ ਨਹੀਂ, ਫਿਰ ਆਪੇ ਕਰਨਾ ਪਿਆ ਜੀ, ਹੁਣ ਕਰ ਰਹੇ ਹਾਂ।
ਹੂੰ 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 ਮਨ ਦੇ ਵਿੱਚ ਇਹ ਤਾਂ ਨਹੀਂ ਖਿਆਲ ਆਇਆ ਕਦੇ ਕਿ ਮੈਂ ਵੀ ਬਾਹਰ ਚਲ ਜਾਵਾਂ, ਕਿ ਸੜਕ ਤੇ ਬੈਠਣਾ, ਜਿੱਦਾਂ ਮੁੰਡੇ ਸ਼ਰਮ ਮਹਿਸੂਸ ਕਰ ਲੈਂਦੇ ਆ?
ਬਾਹਰੋਂ ਜੀ ਮੈਨੂੰ ਬਰਕਲੇ ਯੂਨੀਵਰਸਿਟੀ ਬਾਹਰ ਦੀ, ਕੈਲੀਫੋਰਨੀਆ ਦੀ, ਅਮੈਰੀਕਾ ਤੋਂ।
ਹਾਂ।
ਮੈਂ ਉਹਦੇ ਫੋਰਮ ਵੀ ਭਰੇ ਸੀ, ਮੈਨੂੰ ਸਕਾਲਰਸ਼ਿਪ ਵੀ ਆਈ ਸੀ ਉਹਦੀ ਅਮੈਰੀਕਾ ਤੋਂ। ਅਤੇ ਹਾਂਜੀ ਹਾਂਜੀ, ਮੈਂ ਉਹਦੀ ਸਕਾਲਰਸ਼ਿਪ ਵੀ ਕੈਂਸਲ ਕਰੀ ਸੀ।
ਅਮਰੀਕਾ ਤੋਂ? ਹੂੰ ਹੂੰ
ਮੈਂ ਉਹਦਾ ਫੋਰਮ ਮਤਲਬ ਉਹਨਾਂ ਦੇ ਨੰਬਰ 'ਤੇ ਸਾਰਾ ਉਹ ਕਰਨਾ ਸੀ, ਫੋਰਮ ਭਰਾਉਣਾ ਸੀ ਨਾ, ਮੈਂ ਉਹ ਸਾਰਾ ਕ ਕਰਿਆ ਨਹੀਂ।
ਹੂੰ
ਬਾਹਰ ਨਹੀਂ ਜਾਣਾ ਸੀ ਕਿਉਂਕਿ ਪੰਜਾਬ ਦੇ ਵਿੱਚ ਰਹਿੰਦੇ ਹਾਂ ਜੀ, ਸਾਰਾ ਕੁਛ ਆਪਾਂ ਪ੍ਰਵਾਸੀਆਂ ਨੂੰ ਦੇਈ ਜਾ ਰਹੇ ਹਾਂ, ਆਪਣੇ ਲਈ ਵੀ ਕੁਛ ਛੱਡੀਏ ਜੀ।
ਹੂੰ ਹੂੰ ਹੂੰ
ਅਤੇ ਬਸ ਜੀ ਮੇਰੀ ਆਹੀ ਸਾਰਿਆਂ ਨੂੰ, ਮੇਰੀ ਉਮਰ ਵਾਲੇ ਸਾਰੇ ਜਵਾਕਾਂ ਨੂੰ ਵੀ, ਮੇਰੀ ਮੇਰੇ ਨਾਲ ਦੇ ਭਾਈਆਂ ਨੂੰ, ਸਭ ਨੂੰ ਮੇਰੀ ਬੇਨਤੀ ਹੈ ਵੀ ਦੇਖੋ, ਬਾਹਰ ਜਾ ਕੇ ਗੋਰਿਆਂ ਥੱਲੇ ਕੰਮ ਕਰਦੇ, ਉਹਨਾਂ ਤੋਂ ਗਾਲਾਂ ਖਾਂਦੇ ਹਾਂ।
ਹੂੰ ਹੂੰ
ਗੋਰੇ ਘੱਟ, ਜਿਹੜੇ ਬਾਹਰ ਦੇ ਪੰਜਾਬੀ ਨੇ ਉਹ ਗਾਲਾਂ ਕੱਢ ਰਹੇ ਨੇ।
ਹੂੰ
ਜੇ ਤੁਸੀਂ ਕਿਸੇ ਬਾਹਰਲੇ ਬੰਦੇ ਨੂੰ ਪੁੱਛੋ, ਉਹ ਤੁਹਾਨੂੰ ਦੱਸਣਗੇ, ਗੋਰੇ ਸਾਥ ਦੇ ਰਹੇ ਨੇ, ਨਾਲ ਦੇ ਪੰਜਾਬੀ ਗਾਲਾਂ ਕੱਢ ਰਹੇ ਨੇ ਵੀ ਤੂੰ, ਅਗਲਾ ਨਹੀਂ ਚਾਹੁੰਦਾ ਵੀ ਨਾ ਵਧੇ, ਅਤੇ ਉਹਨਾਂ ਤੋਂ ਗਾਲਾਂ ਖਾ ਰਹੇ ਆ।
ਹੂੰ ਹੂੰ ਹੂੰ
ਸਗੋਂ ਇੱਥੇ ਰਹਿ ਕੇ ਆਪਦੇ ਜ਼ੋਰ ਲਾਓ, ਆਪਦਾ ਕੰਮ ਕਰੋ। ਜਿਹੜੀਆਂ ਚੀਜ਼ਾਂ ਦੇਖਣ ਛੋਟੀਆਂ ਲੱਗਦੀਆਂ ਨੇ, ਛੋਟੀਆਂ ਹੁੰਦੀਆਂ ਨਹੀਂ, ਉਹਨਾਂ ਤੋਂ ਵੱਡਾ ਕਰ ਸਕਦੇ ਹਾਂ।
ਹੂੰ
ਜੇ ਦੇਖੀਏ ਤਾਂ ਕਈ ਲੋਕਾਂ ਨੇ ਰੇਹੜੀਆਂ ਤੋਂ ਆਪਦੇ ਐਮ ਡੀ ਐਚ ਵਾਲਿਆਂ ਨੇ ਆਪਦਾ ਬੜਾ ਪਲਾਂਟ ਖੜ੍ਹੇ ਕਰੇ ਹੋਏ ਨੇ, ਬੜੇ ਬੜੇ ਬ੍ਰੈਂਡ ਨੇ।
ਹੂੰ
ਕਰਨ ਵਾਲਾ ਤਾਂ ਜੀ ਕਿਤੇ ਵੀ ਕਰ ਸਕਦਾ ਜੀ, ਪੰਜਾਬ ਦੇ ਵਿੱਚ ਰਹਿ ਕੇ ਕਰੋ, ਬਾਹਰ ਨਾ ਜਾਓ।
ਸੋ ਬਿਲਕੁਲ ਸ਼ਾਬਾਸ਼ ਹੈ ਇਸ ਪੰਜਾਬੀ ਨੌਜਵਾਨ ਨੂੰ। ਬਈ ਤੁਸੀਂ ਵੀ ਸ਼ਾਬਾਸ਼ ਦੇਣੀ ਹੈ ਤੇ ਵੀਡੀਓ ਸ਼ੇਅਰ ਕਰ ਦੇਣੀ ਹੈ। ਇਹਨਾਂ ਮੁੰਡਿਆਂ ਦਾ, ਇਸ ਮਾਂ ਦਾ, ਇਸ ਭੈਣ ਦਾ ਹੌਸਲਾ ਜਿਹੜਾ ਹੁਣ ਤੁਸੀਂ ਵਧਾਉਣਾ ਹੈ।